L D K Majha channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਸਾਡੇ ਜੰਡਿਆਲਾ ਗੁਰੂ ਸ਼ਹਿਰ ਤੋਂ ਹੈ, ਜਿੱਥੇ ਕਿ ਜੋ ਸਾਵਣ ਮੇਲਾ ਜੋ ਚਿੰਤਪੁਰਨੀ ਵਿਖੇ ਮਨਾਇਆ ਜਾਂਦਾ ਹੈ, ਉਹਦੇ ਵਰਗਾ ਇੱਕ ਮਾਹੌਲ ਜੰਡਿਆਲਾ ਗੁਰੂ ਵਿੱਚ ਵੀ ਸਿਰਜਿਆ ਗਿਆ ਹੈ ਹਰ ਸਾਲ ਦੀ ਤਰ੍ਹਾਂ। ਤੇ ਇਹ ਜੋ ਉਪਰਾਲਾ ਮਾਂ ਛਿੰਨ ਮਸਤਕਾ ਅੰਨਪੂਰਨਾ ਬਾਲਾ ਜੀ ਲੰਗਰ ਕਮੇਟੀ ਜੰਡਿਆਲਾ ਗੁਰੂ ਵਾਲਿਆਂ ਦਾ ਹੈ, ਜਿਹੜੇ ਕਿ ਇੱਥੇ ਹੀ ਹਰ ਸਾਲ ਰੌਣਕਾਂ ਲਾਉਂਦੇ ਨੇ ਜੰਡਿਆਲਾ ਗੁਰੂ ਵਿਖੇ। ਜਿਸ ਤਰ੍ਹਾਂ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਰੌਣਕਾਂ ਲੱਗਦੀਆਂ ਨੇ, ਤੇ ਉਸੇ ਤਰ੍ਹਾਂ ਦੀਆਂ ਇੱਥੇ ਇਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ। ਤੇ ਜੰਡਿਆਲਾ ਗੁਰੂ ਵਿੱਚ ਜੋ ਸਜਾਵਟਾਂ ਹੋਈਆਂ ਨੇ, ਪੂਰੇ ਗੇਟ ਬਣਾਏ ਗਏ ਨੇ ਸੁੰਦਰ ਸੁੰਦਰ ਕਿ ਵਧੀਆ ਲੱਗੇ, ਜਿਸ ਤਰ੍ਹਾਂ ਮਾਹੌਲ ਪੂਰਾ ਮੇਲੇ ਵਾਲਾ, ਉਸੇ ਤਰ੍ਹਾਂ ਹੀ ਇੱਥੇ ਲੰਗਰ ਭੰਡਾਰੇ ਚੱਲ ਰਹੇ ਨੇ ਲਗਾਤਾਰ, ਜੋ ਸ਼ਾਮ ਨੂੰ ਰੋਜ਼ਾਨਾ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਗਿਆਰਾਂ ਬਾਰਾਂ ਵਜੇ ਤੱਕ ਜੋ ਲੰਗਰ ਭੰਡਾਰਾ ਖੁੱਲ੍ਹਾ ਚੱਲ ਰਿਹਾ ਹੈ। ਤੇ ਸੰਗਤਾਂ ਜੋ ਹੁੰਮ ਹੁਮਾ ਕੇ ਦੂਰੋਂ ਨੇੜੇ ਤੋਂ ਜੋ ਪਿੰਡਾਂ ਦੇ ਲੋਕ ਵੀ ਆ ਰਹੇ ਨੇ ਤੇ ਬੜੇ ਖੁਸ਼ ਹੋ ਰਹੇ ਨੇ। ਹਰ ਕੋਈ ਕਹਿ ਰਿਹਾ ਕਿ ਜਿਹੜਾ ਮਜਬੂਰੀ ਵੱਸ ਨਹੀਂ ਮਾਤਾ ਦੇ ਦਰਬਾਰ ਜਾ ਸਕਿਆ, ਉਹਦਾ ਹੀ ਕਹਿਣਾ ਕਿ ਇਹ ਇੱਥੇ ਮੇਲਾ ਲਾ ਕੇ ਜੋ ਇਹਨਾਂ ਨੇ ਮਾਹੌਲ ਸਿਰਜਿਆ ਹੈ, ਇਹ ਦੇਖ ਕੇ ਸੰਗਤਾਂ ਬਹੁਤ ਹੀ ਆਨੰਦ ਮਾਣ ਰਹੀਆਂ ਨੇ ਤੇ ਕਹਿ ਰਹੀਆਂ ਕਿ ਹਰ ਸ਼ਹਿਰ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤਰ੍ਹਾਂ ਚਿੰਤਪੁਰਨੀ ਦੇ ਦਰਬਾਰ ਤੇ ਰੌਣਕਾਂ ਲੱਗੀਆਂ ਨੇ, ਉਸੇ ਤਰ੍ਹਾਂ ਦਾ ਹੀ ਇੱਥੇ ਨਜ਼ਾਰਾ ਹੈ। ਤੇ ਗਰਮੀ ਭਾਵੇਂ ਬਹੁਤ ਜ਼ਿਆਦਾ ਹੈ ਹੁਮਸ ਵਾਲੀ, ਪਰ ਫਿਰ ਵੀ ਬੜੇ ਵਧੀਆ ਪ੍ਰਬੰਧ ਨੇ, ਕੂਲਰ ਲੱਗੇ ਨੇ, ਪੱਖੇ ਲੱਗੇ ਨੇ ਤੇ ਹੋਰ ਬੜਾ ਵਧੀਆ ਇੱਧਰ ਸੰਗਤ ਦੇ ਲੰਗਰ ਛਕਣ ਲਈ ਬਹੁਤ ਵਧੀਆ ਜੋ ਸਟੀਲ ਦੀਆਂ ਥਾਲੀਆਂ, ਗਲਾਸ, ਕੋਈ ਡਿਸਪੋਜ਼ੇਬਲ ਨਹੀਂ ਵਰਤਿਆ ਜਾ ਰਿਹਾ ਤੇ ਬੜੇ ਸੁਚੱਜੇ ਪ੍ਰਬੰਧ ਨੇ ਜੰਡਿਆਲਾ ਗੁਰੂ ਵਿਖੇ। ਸਾਡੇ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਤੇ ਜ਼ਰੂਰ ਚੰਗਾ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੀ ਵੀ ਹਾਜ਼ਰੀ ਇੱਥੇ ਲੱਗੇਗੀ। ਤੇ ਰੋਜ਼ ਇਹ ਸ਼ਾਮ ਦਾ ਨਜ਼ਾਰਾ ਹੁੰਦਾ ਹੈ ਜੀ ਜੰਡਿਆਲਾ ਗੁਰੂ ਵਿਖੇ। ਸੋ ਉਸੇ ਤਰ੍ਹਾਂ ਹੀ ਇੱਧਰ ਦਰਬਾਰ ਲੱਗਾ ਹੈ ਮਾਤਾ ਰਾਣੀ ਦਾ, ਜਿੱਥੇ ਚੌਂਕੀ ਚੱਲਦੀ ਹੈ ਜੋ ਸਾਰੀ ਸ਼ਾਮ ਦੇ ਮੈਂ ਗਿਆਰਾਂ ਬਾਰਾਂ ਵਜੇ ਤੱਕ ਰਾਤ ਦੇ ਤੁਸੀਂ ਦੇਖ ਰਹੇ ਹੋ। ਹੁਣ ਇੱਥੇ ਥੋੜ੍ਹੀ ਦੇਰ ਨੂੰ ਬਸ ਆਰੰਭ ਹੋਣ ਵਾਲੀ ਹੈ। ਉਸੇ ਤਰ੍ਹਾਂ ਹੀ ਜੋ ਸਾਰਾ ਭਜਨ ਬੰਦਗੀ ਹੋ ਰਿਹਾ ਹੈ, ਜੰਡਿਆਲਾ ਗੁਰੂ ਸ਼ਹਿਰ ਜੋ ਪਵਿੱਤਰ ਹੋ ਰਿਹਾ ਹੈ। ਸੋ ਸਾਡੇ ਸੁਖਦੇਵ ਰਾਜ ਸੁੱਖਾ ਭਾਜੀ ਜੋ ਸਾਹਮਣੇ ਅਨਾਉਂਸਮੈਂਟ ਕਰ ਰਹੇ ਨੇ ਤੇ ਇਹ ਬਹੁਤ ਹੀ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ। ਇਹਨਾਂ ਦੇ ਨਾਲ ਹੋਰ ਨੌਜਵਾਨ ਜੋ ਬੜੇ ਵੱਧ ਚੜ੍ਹ ਕੇ ਉਹ ਵੀ ਆਪਣਾ ਹਿੱਸਾ ਪਾ ਰਹੇ ਨੇ ਸੇਵਾ ਦੇ ਵਿੱਚ। ਤੇ ਮੈਂ ਸਮਝਦਾ ਕਿ ਹਰ ਜੋ ਸ਼ਹਿਰ ਵਿੱਚ ਐਸੇ ਉਪਰਾਲੇ ਹੋਣ ਤੇ ਤਾਂ ਕਿ ਜੋ ਸਾਡੇ ਨੌਜਵਾਨ ਵੀ ਜੋ ਚੰਗੇ ਬੰਨੇ ਪ੍ਰੇਰਿਤ ਹੋਣ। ਤੇ ਇਹਨਾਂ ਨੇ ਜੰਡਿਆਲਾ ਗੁਰੂ ਵਿੱਚ ਰੌਣਕਾਂ ਲਾਈਆਂ ਨੇ। ਸੁੱਖਾ ਭਾਜੀ ਸਾਡੇ ਸੁਖਦੇਵ ਰਾਜ ਸੁੱਖਾ ਜੀ ਤੇ ਉਹਨਾਂ ਦੇ ਸਮੂਹ ਮੈਂਬਰ ਨਾਲ ਕਮੇਟੀ ਵਾਲੇ ਸੋ ਚੜ੍ਹਦੀ ਕਲਾ ਦੇ ਵਿੱਚ ਕਰਾ ਰਹੇ ਨੇ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ। ਹਰ ਸਾਲ ਇਹਨਾਂ ਵੱਲੋਂ ਇੱਕ ਸ਼ਹਿਰ ਵਿੱਚ ਵਿਸ਼ਾਲ ਜਾਗਰਣ ਵੀ ਕਰਵਾਇਆ ਜਾਂਦਾ ਇਸ ਕਮੇਟੀ ਵੱਲੋਂ। ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਵੱਲੋਂ ਹੁਣ ਜੋ ਸ਼ਹਿਰ ਦੇ ਵਿੱਚ ਇੱਕ ਧਰਮਸ਼ਾਲਾ ਬਣਾਈ ਜਾ ਰਹੀ ਹੈ, ਮੰਦਿਰ ਬਣਾਇਆ ਜਾ ਰਿਹਾ ਹੈ, ਜਿੱਥੇ ਕਿ ਗਰੀਬ ਲੋੜਵੰਦ ਲੜਕੀਆਂ ਦੇ ਜੋ ਵਿਆਹ ਹੋਇਆ ਕਰਨਗੇ ਜਾਂ ਹੋਰ ਲੋੜਵੰਦ ਲੋਕਾਂ ਦੀ ਰੋਟੀ ਕੀਤੀ ਜਾਇਆ ਕਰੇਗੀ। ਤੇ ਬਹੁਤ ਵਧੀਆ ਮਾਹੌਲ ਹੈ, ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।
ਤੇ ਇੱਧਰ ਤੁਸੀਂ ਆ ਨਜ਼ਾਰਾ ਦੇਖ ਰਹੇ ਹੋ ਜੋ ਹਲਵਾਈ ਲੱਗੇ ਨੇ, ਜੋ ਬੜੇ ਮਸ਼ਹੂਰ ਨੰਦ ਹਲਵਾਈ ਦੀ ਜੋ ਸਾਰੀ ਟੀਮ ਇੱਥੇ ਲੱਗੀ ਹੈ। ਦਿਨ ਰਾਤ ਜੋ ਸੰਗਤਾਂ ਨੂੰ ਲੰਗਰ ਬਣਾਇਆ ਜਾਂਦਾ ਹੈ, ਉਹਦੇ ਵਾਸਤੇ ਜੋ ਪੂੜੀਆਂ ਦਾ ਲੰਗਰ, ਰੁਮਾਲੀ ਰੋਟੀ ਤੇ ਇਸ ਤਰ੍ਹਾਂ ਹੋਰ ਜੋ ਸਾਰੇ ਇਹ ਚੱਲ ਰਿਹਾ ਹੈ, ਤੁਸੀਂ ਦੇਖ ਰਹੇ ਹੋ। ਵੱਡੇ ਪੱਧਰ ਤੇ ਜੋ ਇਹ ਪ੍ਰੋਗਰਾਮ ਹੁੰਦਾ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਜੋ ਰਾਤ ਨੂੰ ਸੰਗਤ ਲੰਗਰ ਛਕਦੀ ਹੈ ਤੇ ਨੰਦ ਹਲਵਾਈ ਜੀ ਅੰਮ੍ਰਿਤਸਰ ਵਾਲੇ ਇਹ ਸਾਰਾ ਪ੍ਰਬੰਧ ਕਰਦੇ ਨੇ ਜੋ ਬਣਾਉਣ ਦਾ। ਵੱਡੇ ਵੱਡੇ ਪਤੀਲੇ ਇਹਨਾਂ ਰੱਖੇ ਨੇ ਇੱਥੇ, ਜੋ ਸਬਜ਼ੀਆਂ, ਦਾਲਾਂ, ਕੜੀ ਚਾਵਲ, ਜਲੇਬੀਆਂ, ਪਤਾ ਨਹੀਂ ਕਿ ਸਟ੍ਰਾਬੇਰੀ ਵਾਲੀ ਖੀਰ, ਪਤਾ ਨਹੀਂ ਕਿਹੜੇ ਕਿਹੜੇ ਪਕਵਾਨ ਬਣੇ ਨੇ ਇੱਥੇ। ਤੇ ਜੋ ਸੰਗਤਾਂ ਆਉਂਦੀਆਂ ਨੇ ਚੌਂਕੀ ਦੇ ਵਿੱਚ ਹਾਜ਼ਰੀ ਭਰ ਕੇ ਤੇ ਨਾਲ ਦੀ ਨਾਲ ਲੰਗਰ ਭੰਡਾਰੇ ਛਕਦੀਆਂ ਨੇ। ਇਹ ਨੰਦ ਹਲਵਾਈ ਜੀ ਜੋ ਸਾਰਾ ਦੇਖ ਰੇਖ ਕਰਦੇ ਨੇ ਲੰਗਰ ਦੀ, ਤੁਸੀਂ ਦੇਖ ਰਹੇ ਹੋ। ਸੋ ਇੱਧਰ ਜੋ ਲੰਗਰ ਜੋ ਲੱਗਦਾ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਤੀਲੇ ਕਿੱਡੇ ਕਿੱਡੇ ਵੱਡੇ ਬਣ ਬਣੇ ਸਾਰੇ ਤਿਆਰ ਹੈ। ਇਹ ਸਭ ਨੰਦ ਹਲਵਾਈ ਜੀ ਕਰਦੇ ਨੇ। ਸੋ ਸੇਵਾਦਾਰ ਕਮੇਟੀ ਦੇ ਨਾਲ ਮਿਲ ਕੇ ਤੇ ਸੇਵਾ ਕਰਦੇ ਨੇ। ਰੋਜ਼ਾਨਾ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ ਨੇ। ਜੰਡਿਆਲਾ ਗੁਰੂ ਵਿਖੇ ਜੋ ਸਾਰਾ ਮਾਹੌਲ ਸਿਰਜਿਆ ਗਿਆ ਹੈ ਮੇਲੇ ਦਾ, ਤੇ ਜ਼ਰੂਰ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਵੇਗਾ ਤੇ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਤੁਹਾਡੀ ਵੀ ਹਾਜ਼ਰੀ ਲੱਗ ਜਾਣੀ ਹੈ ਜੇ ਤੁਸੀਂ ਸ਼ੇਅਰ ਕਰਦੇ ਹੋ। ਸੋ ਇਹ ਸੇਵਾਦਾਰ ਇੱਧਰ ਸਾਰੇ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ ਰਹੇ ਨੇ ਇਹਨਾਂ ਸਮਾਗਮਾਂ ਦੇ ਵਿੱਚ। ਸੋ ਨੰਦ ਭਾਈ ਦੀ ਟੀਮ ਲੱਗੀ ਹੈ ਜੀ ਲਗਾਤਾਰ, ਤੇ ਇਹ ਨੇ ਨੰਦ ਭਾਈ ਸਾਡੇ। ਤੇ ਭਾਜੀ ਕਿਸ ਤਰ੍ਹਾਂ ਚੱਲ ਰਿਹਾ ਲੰਗਰ ਦਾ? ਮੈਂ ਦੇਖ ਰਿਹਾ ਕਿ ਬੜੀ ਤੁਸੀਂ ਸਵੇਰ ਤੋਂ ਲੱਗ ਜਾਂਦੇ ਜੀ ਇੱਥੇ, ਕਿੱਦਾਂ
ਲੰਗਰ ਪੂਰੇ ਜ਼ੋਰ ਨਾਲ ਚੱਲਣ ਡਿਆ ਜੀ, ਪੂਰਾ ਰਸ਼ ਹੈ।
ਤੇ ਕਿੰਨੇ ਕੁ ਭਾਜੀ ਆਟੇ ਦੀਆਂ ਪੂੜੀਆਂ ਜਾਂ ਆਟਾ ਕਿੰਨਾ ਕੁ ਲੱਗ
ਦੋ ਕੁਆਂਟਲ ਆਟੇ ਦੀਆਂ ਪੂੜੀਆਂ, ਚਾਰ ਕੁਆਂਟਲ ਆਟੇ ਦੀ ਰੁਮਾਲੀ ਰੋਟੀ, ਡੇਢ ਕੁਆਂਟਲ ਪਲੱਸ ਚੌਲ ਹੋ ਜਾਂਦੇ ਜੀ ਰੋਜ਼ਾਨਾ ਜੀ।
ਰੋਜ਼ਾਨਾ? ਤੇ ਕਿੰਨੇ ਦਿਨ ਚੱਲਦਾ ਇਹਨਾਂ ਦਾ ਲੰਗਰ?
ਇਹ ਸੱਤ ਦਿਨ ਜੀ।
ਸੱਤ ਦਿਨ ਪੂਰੀਆਂ ਰੌਣਕਾਂ ਲੱਗੀਆਂ ਜੰਡਿਆਲਾ ਗੁਰੂ ਵਿੱਚ।
ਪੂਰੀਆਂ ਰੌਣਕਾਂ ਜੀ।
ਤੁਸੀਂ ਕਾਫੀ ਦੇਰ ਦੇ ਇਹਨਾਂ ਨਾਲ ਜੁੜੇ ਹੋਏ, ਤਿੰਨ ਚਾਰ ਸਾਲ।
ਬਾਰਾਂ ਤੇਰਾਂ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਸੋ ਇਹ ਜੀ ਆਨੰਦ ਹਲਵਾਈ ਜੀ ਜਾਣਕਾਰੀ ਦੇ ਰਹੇ ਨੇ ਕਿ ਵੱਡਾ। ਇਸ ਤੋਂ ਇਲਾਵਾ ਭਾਜੀ ਸਬਜ਼ੀਆਂ ਤੇ ਰੋਜ਼ ਚੇਂਜ ਹੁੰਦੀਆਂ, ਬਣਦੀਆਂ ਰਹਿੰਦੀਆਂ?
ਰੋਜ਼ ਹੀ ਰੋਜ਼ ਜੀ। ਕੱਲ੍ਹ ਦਾ ਪਾਲਕ ਪਨੀਰ ਹੈਗਾ ਜੀ।
ਅੱਛਾ ਜੀ।
ਰੋਜ਼ ਚੇਂਜ ਹੁੰਦੀ ਹੈ, ਦਾਲ ਤੇ ਕੜੀ ਉਹੀ ਰਹਿੰਦੀ, ਬਾਕੀ ਸਬਜ਼ੀ ਇੱਕ ਚੇਂਜ ਹੋ ਜਾਂਦੀ ਜੀ।
ਅੱਜ ਕੀ ਕੀ ਬਣਿਆ ਜੀ?
ਅੱਜ ਆਲੂ ਨਿਊਟਰੀ ਹੈ ਜੀ, ਦਾਲ ਹੈਗੀ ਹੈ ਤੇ ਕੜੀ ਪਕੌੜਿਆਂ ਵਾਲੀ ਹੈ ਜੀ, ਨਾਲ ਖੀਰ ਸਟ੍ਰਾਬੇਰੀ ਵਾਲੀ ਤੇ ਹਲਵਾ ਹੈ ਜੀ, ਚਾਵਲ ਹਨ, ਪੂੜੀ ਹੈ, ਰੁਮਾਲੀ ਰੋਟੀ ਹੈ ਜੀ।
ਨਾਲ ਖੀਰ ਵੀ ਮੇਰੇ? ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਸਟਾਲ ਵੀ ਲੱਗੇ ਸੀ ਮੇਰੇ?
ਸਟਾਲ ਟਿੱਕੀ ਜੀ, ਖੱਟੇ ਵਾਲੇ ਲੱਡੂ ਹੈ ਜੀ, ਭੱਲਾ ਪਾਪੜੀ ਚਾਟ, ਨਿਊਡਲ ਤੇ ਸਵੇਰੇ ਕਚੋਰੀਆਂ ਤੇ ਭਟੂਰੇ ਹੈ ਜੀ।
ਠੀਕ ਹੈ।
ਹਾਂਜੀ।
ਸੋ ਇਹ ਸਨ ਜੀ ਆਨੰਦ ਭਾਜੀ ਜੋ ਜਾਣਕਾਰੀ ਦੇ ਰਹੇ ਨੇ ਤੇ ਵਧੀਆ ਸਭ ਕੁਝ ਤਿਆਰ ਕਰਦੇ ਨੇ। ਜੰਡਿਆਲਾ ਗੁਰੂ ਵਾਸੀ ਬਹੁਤ ਹੀ ਖੁਸ਼ ਨੇ ਇੱਥੇ ਜੋ ਮੇਲਾ ਵਰਗਾ ਮਾਹੌਲ ਸਿਰਜਿਆ ਗਿਆ ਹੈ, ਤੇ ਤੁਸੀਂ ਦੇਖ ਰਹੇ ਹੋ LDK Majha ਰਾਹੀਂ। ਸੋ ਇੱਧਰ ਜੀ ਸਾਡੇ ਸੁਖਦੇਵ ਰਾਜ ਸੁੱਖਾ ਭਾਜੀ, ਜਿਨ੍ਹਾਂ ਤੇ ਕਿਰਪਾ ਹੈ ਮਾਤਾ ਰਾਣੀ ਦੀ ਬੜੀ, ਤੇ ਉਹਨਾਂ ਕੋਲ ਵੀ ਜਾਣਕਾਰੀ ਲੈਂਦੇ ਹਾਂ ਆਪਾਂ ਸਾਰੇ। ਜੈ ਮਾਤਾ ਦੀ ਜੀ।
ਜੈ ਮਾਤਾ ਭਗਤ ਜੀ, ਜੈ ਮਾਤਾ ਦੀ।
ਹਾਂਜੀ ਸੁਖਦੇਵ ਭਾਜੀ, ਤੁਸੀਂ ਰੌਣਕਾਂ ਲਾਈਆਂ ਜੰਡਿਆਲਾ ਗੁਰੂ ਵਿੱਚ, ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲਿਆ ਸ਼ਹਿਰ ਨੂੰ?
ਇਹ ਜਿਹੜੀਆਂ ਰੌਣਕਾਂ ਵਾ ਮਾਂ ਚਿੰਤਪੁਰਨੀ ਦੀਆਂ ਲੱਗੀਆਂ ਵਾ, ਇਹ ਮਾਂ ਚਿੰਤਪੁਰਨੀ ਦੀ ਅਪਾਰ ਕਿਰਪਾ, ਬਾਬਾ ਬ੍ਰਹਮਗਿਰੀ ਜੀ ਦਾ ਆਸ਼ੀਰਵਾਦ ਅਤੇ ਸਾਧੂ ਸੰਤਾਂ ਦਾ ਸਹਿਯੋਗ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਆਹ ਜਿਹੜੀ ਸੰਗਤ ਹੈਗੀ ਇਹਨਾਂ ਦੇ ਸਹਿਯੋਗ ਦੇ ਨਾਲ ਮਹਾਰਾਣੀ ਦੇ ਲੰਗਰ ਭੰਡਾਰੇ ਚੱਲਦੇ ਪਏ ਆ। ਮੈਂ ਕੁਛ ਨਹੀਂ ਕਰਨ ਵਾਲਾ, ਉਹ ਆਪੇ ਕਰਾਉਂਦੀ ਆ ਤੇ ਉਹਨੇ ਇੰਨੀ ਕੁ ਕਿਰਪਾ ਕਰਦੀ ਆ ਵੀ ਧੰਨ ਧੰਨ ਕਰਾਈ ਜਾਂਦੀ ਆ। ਮਾਤਾ ਰਾਣੀ ਜੋ ਤੇਰਾ ਲੰਗਰ ਖਾਵੇ ਉਹਨੂੰ ਤੰਦਰੁਸਤੀ ਮਿਲ ਜਾਵੇ। ਸੱਚੇ ਮਾਂ ਦੀ ਪੂਰੀ ਕਿਰਪਾ ਵਾ। ਆ ਮਾਂ ਨੇ ਸਾਨੂੰ ਅੰਨਪੂਰਨਾ ਦਾਨ ਬਖਸ਼ਿਆ ਵਾ, ਅਸੀਂ ਉਹਦਾ ਗੁਣਗਾਨ ਗਾਈ ਜਾਂਦੇ ਆ।
ਇਹ ਕਿੰਨੇ ਦਿਨਾਂ ਤੋਂ ਭਾਈ ਚੱਲ ਰਿਹਾ ਸ਼ਹਿਰ 'ਚ ਮੇਲਾ ਜੋ?
ਇਹ ਅੱਜ ਤੋਂ ਛੇ ਦਿਨ ਹੋ ਗਏ ਚੱਲਦੇ ਜੀ, ਅੱਜ ਹੈਗਾ ਚੌਥਾ ਦਿਨ।
ਤੇ ਕਿ ਮਤਲਬ ਕਿ ਕਿੰਨੇ ਦਿਨ ਚੱਲਣਾ ਟੋਟਲ ਹੈ?
ਇਹ ਟੋਟਲ ਜੀ ਬੁੱਧਵਾਰ ਤੱਕ ਚੱਲਣਾ ਜੀ, ਆਪਣਾ ਚੌਦਾਂ ਤਰੀਕ ਤੱਕ।
ਤੇ ਕਿੱਦਾਂ ਦਾ ਸੇਵਾ ਵਧੀਆ ਚੱਲ ਰਹੀ ਸਾਰਾ ਕੁਝ?
ਬਹੁਤ ਵਧੀਆ। ਵੇਖੋ ਭੈਣਾਂ ਆਪਣੀਆਂ ਟਾਈਮ ਤੇ ਡਿਊਟੀ ਆ ਕੇ ਸੇਵਾ ਸਾਂਭ ਲਈ ਆ ਤੇ ਬਹੁਤ ਵਧੀਆ ਵਾ। ਸ਼ਹਿਰ ਵਾਸੀ ਬਹੁਤ ਸਹਿਯੋਗ ਦੇ ਰਹੇ ਨੇ ਆ। ਮਹਾਰਾਣੀ ਇੰਨੀ ਕੁ ਕਿਰਪਾ ਵਾ ਕਿ ਧੰਨ ਧੰਨ ਆ। ਦੂਜਾ ਸਾਡਾ ਸੇਵਾਦਾਰ ਹਨੂਮਾਨ ਕਹਿੰਦੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ, ਲੰਗਰ ਦੀ ਡਿਊਟੀ ਇਹ ਸਾਂਭ ਲੈਂਦਾ ਵਾ।
ਤੇ ਹੋਰ ਭਾਜੀ ਕੀ ਕੀ ਉਪਰਾਲੇ ਕਰ ਰਹੇ ਕਮੇਟੀ ਵੱਲੋਂ ਤੁਸੀਂ ਸ਼ਹਿਰ ਵਾਸੀਆਂ ਲਈ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ?
ਉਪਰਾਲੇ ਵੇਖੋ ਜੀ, ਆਉਣ ਸਮੇਂ ਨੰਦ ਨਾਥ ਦਾ ਸਹਿਯੋਗ ਸਾਡਾ ਹੈਗਾ ਹੈਗਾ, ਭਵਨ ਵਾਲਿਆਂ ਦਾ ਸਹਿਯੋਗ ਆ, ਬਜਾਜ ਟੈਂਟ ਵਾਲਿਆਂ ਦਾ ਹੈਗਾ ਵਾ, ਸੇਤੀਆ ਲਾਈਟ ਹਾਊਸ ਨਾਲ ਹੈਗਾ, ਸ਼ਹਿਰ ਵਾਸੀਆਂ ਦਾ ਸਾਨੂੰ ਸਹਿਯੋਗ ਆ। ਅਸੀਂ ਮਾਂ ਨੂੰ ਇਹੋ ਮੰਗਿਆ ਵੀ ਮਹਾਰਾਣੀ ਇੱਕ ਚਿੰਤਪੁਰਨੀ ਦਾ ਦਰਬਾਰ ਜੰਡਿਆਲੇ ਸ਼ਹਿਰ 'ਚ ਬਣਾ ਦੇ, ਜਿਹੜਾ ਕੋਈ ਬਜ਼ੁਰਗ ਆਦਮੀ ਉੱਥੇ ਨਹੀਂ ਮੱਥਾ ਟੇਕਦਾ ਉਹ ਤੇਰੇ ਦਰਬਾਰ ਤੇ ਹਾਜ਼ਰੀ ਪੂਰੀ ਹੋ ਜੇ। ਤੇ ਸਾਨੂੰ ਵਿਸ਼ਵਾਸ ਆ ਕਿ ਮਹਾਰਾਣੀ ਉਹ ਮੰਦਰ 'ਚ ਆਪ ਬਿਰਾਜਮਾਨ ਹੋਏਗੀ ਤੇ ਇਹਨਾਂ ਦੁੱਖ ਇਹਨਾਂ ਭਗਤਾਂ ਦੇ ਦੁੱਖ ਦੂਰ ਕਰੇਗੀ। ਉਸ ਤੋਂ ਇਲਾਵਾ ਜਦੋਂ ਸਾਡਾ ਮੰਦਰ ਤੇ ਧਰਮਸ਼ਾਲਾ ਤਿਆਰ ਹੋ ਜਾਏਗੀ, ਅਸੀਂ ਇੱਕੋ ਉਪਰਾਲਾ ਕਰਨਾ, ਕਿਸੇ ਘਰ ਕੋਈ ਦੁੱਖ ਹੋਵੇ ਉਹਦੀ ਰੋਟੀ ਇੱਥੋਂ ਬਣ ਕੇ ਉਹਨੂੰ ਘਰ ਰੋਟੀ ਬਣਾਉਣ ਦੀ ਲੋੜ ਨਹੀਂ ਹੋਏਗੀ, ਉਹਦੀ ਕੋਈ ਪੈਸਾ ਨਹੀਂ, ਉਹਦੀ ਜੋ ਮਰਜ਼ੀ ਮੰਦਰ ਮੱਥਾ ਟੇਕੇ। ਜਦੋਂ ਉਹ ਸਾਡਾ ਸਿਸਟਮ ਸੈੱਟ ਹੋ ਗਿਆ, ਉਸ ਤੋਂ ਬਾਅਦ ਅਸੀਂ ਗਰੀਬ ਧੀਆਂ ਦੇ ਵਿਆਹ ਕਰਾਂਗੇ। ਉਹ ਆਨੰਦ ਹਲਵਾਈ ਦੀ ਸੇਵਾ ਲਾਈ ਹੈ, ਰੈਡੀ ਸਮਾਨ ਸਾਰਾ ਇਹ ਤਿਆਰ ਕਰੇਗਾ, ਕਿਉਂਕਿ ਸ਼ੁਰੂ ਤੋਂ ਹੀ ਕਰਦੇ ਰਹੇ ਸਾਡੇ ਨਾਲ ਤੇ ਮਹਾਰਾਜ ਦੀ ਬੜੀ ਇਹਦੇ ਤੇ ਕਿਰਪਾ ਵਾ ਤੇ ਕਿਰਪਾ ਰਹਿਣੀ ਆ ਤੇ ਸਾਨੂੰ ਇਹਦਾ ਬਹੁਤ ਸਹਿਯੋਗ ਆ ਤੇ ਦੂਜੀ ਆ ਸਾਰੀ ਸੰਗਤ ਦਾ ਸਹਿਯੋਗ ਆ।
ਜਗ੍ਹਾ
ਜੈ ਕਰਾ ਅੰਨਪੂਰਨਾ ਮਾਈ ਜੀ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੁਖਦੇਵ ਭਾਜੀ। ਬੜੇ ਤਨ ਮਨ ਦੇ ਨਾਲ ਇਹਨਾਂ ਦੀ ਸਾਰੀ ਟੀਮ ਜੋ ਬਹੁਤ ਹੀ ਵਧੀਆ ਵਰਕ ਕਰ ਰਹੀ ਹੈ ਤੇ ਸੰਗਤਾਂ ਦੇ ਹਰ ਤਰ੍ਹਾਂ ਦੀ ਸਹਿਯੋਗ ਕਰ ਰਹੀਆਂ ਨੇ। ਸੇਵਾਦਾਰ ਵੀ ਆਪੋ ਆਪਣੀਆਂ ਸੇਵਾ ਡਟ ਜਾਂਦੇ ਨੇ।
ਅਜੇ ਆ ਨਹੀਂ ਸ਼ੁਰੂ ਕਰਨਾ।
ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਲੰਗਰ ਭੰਡਾਰਾ ਚੱਲਦਾ ਹੈ। ਸੋ ਜੰਡਿਆਲਾ ਗੁਰੂ ਵਿੱਚ ਪੂਰਾ ਮਾਹੌਲ ਮਾਂ ਚਿੰਤਪੁਰਨੀ ਦੇ ਦਰਬਾਰ ਵਰਗਾ, ਰੌਣਕਾਂ ਲੱਗੀਆਂ ਨੇ। ਜਿਹੜੇ ਮਜਬੂਰੀ ਬਸ ਨਹੀਂ ਜਾ ਸਕਦੇ ਸੀ, ਉਹਨਾਂ ਦੇ ਲਈ ਇਹ ਖਾਸ ਉਪਰਾਲਾ ਕੀਤਾ ਗਿਆ ਸੀ। ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।